ਹਾਂਜੀ ਵੀ, ਸਵਾਗਤ ਹੈ ਤੁਹਾਡਾ ਐਗਰੀ ਐਂਡ farming ਦੇ ਵਿੱਚ, ਤੇ ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਈ ਕਣਕ, ਮੱਕੀ ਅਤੇ ਸਰੋਂ ਦੇ ਰੇਟ ਲੈ ਕੇ। ਤੇ ਅੱਜ ਦੀ ਸ਼ੁਰੂਆਤ ਕਰਾਂਗੇ ਜੀ ਆਪਾਂ ਸਰੋਂ ਦੇ ਰੇਟਾਂ ਤੋਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੈਪੁਰ ਮੰਡੀ ਦੀ, ਜਿੱਥੇ ਅੱਜ ਦਾ ਰੇਟ ਰਿਹਾ ਜੀ ਸਤਾਹਠ ਸੌ ਤੇ ਪੱਚੀ ਰੁਪਏ, ਦਿੱਲੀ ਮੰਡੀ ਪੈਂਹਠ ਸੌ ਤੇ ਪੰਜਾਹ ਰੁਪਏ, ਭਰਤਪੁਰ ਮੰਡੀ ਤਰੇਹਠ ਸੌ ਤੇ ਛਿਆਸੀ ਰੁਪਏ, ਬਰਵਾਲਾ ਮੰਡੀ ਇਕਾਹਠ ਸੌ ਰੁਪਏ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਓਵਰਆਲ ਪਲਾਂਟਾਂ ਦੀ, ਓਵਰਆਲ ਪਲਾਂਟਾਂ ਦੇ ਵਿੱਚ ਅੱਜ ਦਾ ਜਿਹੜਾ ਰੇਟ ਰਿਹਾ ਜੀ ਉਹ ਛਿਆਹਠ ਸੌ ਤੇ ਅੱਸੀ ਰੁਪਏ ਰਿਹਾ ਜੀ। ਤੇ ਜੇ ਓਵਰਆਲ ਆਪਾਂ ਗੱਲ ਕਰੀਏ ਐਵਰੇਜ ਰੇਟ ਦੀ, ਉਹ ਅੱਜ ਰਿਹਾ ਤਰੇਹਠ ਸੌ ਤੇ ਵੀਹ ਰੁਪਏ। ਉਸ ਤੋਂ ਬਾਅਦ ਜੇ ਆਪਾਂ ਅੱਜ ਦੇ ਸਿਰੇ ਰੇਟ ਦੀ ਗੱਲ ਕਰੀਏ, ਜਿਹੜਾ ਅੱਜ ਦਾ ਸਿਰਾ ਜੀ ਉਹ ਸਾਢੇ ਸਤਾਹਠ ਸੌ ਰੁਪਏ ਕਲਕੱਤਾ ਮੰਡੀ ਦੇ ਵਿੱਚ ਲੱਗਿਆ ਜੀ। ਕੋਟਾ ਮੰਡੀ ਤਰੇਹਠ ਸੌ। ਉਸ ਤੋਂ ਬਾਅਦ ਆਉਂਦੀ ਜੀ ਖੈਰਥਲ ਮੰਡੀ ਚੌਂਹਠ ਸੌ ਰੁਪਏ, ਅਲਵਰ ਮੰਡੀ ਸਾਢੇ ਚੌਂਹਠ ਸੌ। ਜੇ ਗੱਲ ਕਰੀਏ ਪੰਜਾਬ ਦੀਆਂ ਮੰਡੀਆਂ ਦੀ, ਕੋਟਕਪੂਰਾ ਮੰਡੀ ਤਰੇਹਠ ਸੌ ਅੱਸੀ ਰੁਪਏ, ਤਰਨਤਾਰਨ ਮੰਡੀ ਤਰੇਹਠ ਸੌ। ਉਸ ਤੋਂ ਬਾਅਦ ਆਉਂਦੀ ਅੰਮ੍ਰਿਤਸਰ ਮੰਡੀ ਚੌਂਹਠ ਸੌ ਤੇ ਵੀਹ ਰੁਪਏ ਜੀ, ਮੁਕਤਸਰ ਮੰਡੀ ਬਾਹਠ ਸੌ ਤੇ ਅੱਸੀ ਰੁਪਏ। ਉਸ ਤੋਂ ਬਾਅਦ ਆਉਂਦੇ ਜੀ ਹੁਣ ਕਣਕ ਦੇ ਰੇਟ। ਦਿੱਲੀ ਮੰਡੀ ਸਤਾਈ ਸੌ ਚਾਲੀ, ਯੂਪੀ ਲਾਈਨ ਸਤਾਈ ਸੌ ਚਾਲੀ, ਐਮਪੀ ਲਾਈਨ ਸਤਾਈ ਸੌ ਛਿਆਲੀ ਤੇ ਰਾਜਸਥਾਨ ਲਾਈਨ ਸਤਾਈ ਸੌ ਤੇ ਚਾਲੀ ਰੁਪਏ ਰਹੇ ਜੀ। ਫਿਰ ਆਉਂਦੇ ਜੀ ਪੰਜਾਬ ਦੀਆਂ ਮੰਡੀਆਂ, ਅੰਮ੍ਰਿਤਸਰ ਮੰਡੀ ਛੱਬੀ ਸੌ ਵੀਹ ਰੁਪਏ, ਲੁਧਿਆਣਾ ਮੰਡੀ ਛੱਬੀ ਸੌ ਤੇ ਦਸ ਰੁਪਏ, ਸ਼੍ਰੀ ਅੰਮ੍ਰਿਤਸਰ ਮੰਡੀ ਛੱਬੀ ਸੌ ਰੁਪਏ, ਤਰਨਤਾਰਨ ਮੰਡੀ ਛੱਬੀ ਸੌ ਰੁਪਏ। ਜਿਹੜਾ ਓਵਰਆਲ ਪੰਜਾਬ ਦਾ ਰੇਟ ਰਿਹਾ ਜੀ ਉਹ ਅੱਜ ਛੱਬੀ ਸੌ ਰੁਪਏ ਦੇ ਵਿੱਚ ਛੱਬੀ ਸੌ ਤੀਹ ਸਿਰਾ ਰਿਹਾ ਤੇ ਓਵਰਆਲ ਨਹੀਂ ਤਾਂ ਛੱਬੀ ਸੌ ਵੀਹ ਜਾਂ ਪੱਚੀ ਰੁਪਏ ਰਿਹਾ। ਜਿਵੇਂ ਹੁਣ ਖੰਨਾ ਮੰਡੀ ਦੇ ਵਿੱਚ ਛੱਬੀ ਸੌ ਤੇ ਪੱਚੀ ਰੁਪਏ ਰਿਹਾ, ਸ਼੍ਰੀ ਗੰਗਾਨਗਰ ਮੰਡੀ ਪੱਚੀ ਸੌ ਚਾਲੀ ਰੁਪਏ ਰਿਹਾ ਜੀ। ਉਸ ਤੋਂ ਬਾਅਦ ਜੇ ਆਪਾਂ ਕਰੀਏ ਸੰਗਾਲੀ ਮੰਡੀ ਦੀ, ਇੱਥੇ ਛੱਬੀ ਸੌ ਤੇ ਦਸ ਰੁਪਏ ਰਿਹਾ ਜੀ। ਜੇ ਹੁਣ ਜੇ ਆਪਾਂ ਗੱਲ ਕਰੀਏ ਕਿ ਮੱਕੀ ਦੇ ਰੇਟਾਂ ਦੀ, ਜਿਹੜੇ ਅੱਜ ਗਿੱਲੀ ਮੱਕੀ ਦਾ ਰੇਟ ਰਿਹਾ ਜੀ ਉਹ ਸਾਢੇ ਤੇਰ੍ਹਾਂ ਸੌ ਰੁਪਏ ਰਿਹਾ। ਸੁੱਕੀ ਮੱਕੀ ਦਾ ਰੇਟ ਜਿਹੜਾ ਅੱਜ ਦਾ ਰਿਹਾ ਉਹ ਬਾਈ ਸੌ ਤੇ ਦਸ ਰੁਪਏ ਰਿਹਾ ਜੀ। ਆਵਕ ਹਜੇ ਪਈ ਸ਼ੁਰੂ ਹੋਈ ਹੈ, ਇਸ ਦੇ ਕਰਕੇ ਹਜੇ ਰੇਟ ਪੂਰੇ ਆ ਨਹੀਂ ਰਹੇ। ਜਿਵੇਂ ਜਿਵੇਂ ਆਵਕ ਵਧੂਗੀ ਉਵੇਂ ਉਵੇਂ ਆਪਣੇ ਕੋਲੇ ਕਣਕ, ਮੱਕੀ, ਸਰੋਂ ਦੇ ਰੇਟ ਆਉਂਦੇ ਰਹਿਣਗੇ।